ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Chahal dairy Farm ਤੇ ਸਾਰਿਆਂ ਦਾ ਸਵਾਗਤ ਹੈ ਬਾਈ। ਤੇ ਸਾਰਿਆਂ ਦਾ ਬਹੁਤ ਧੰਨਵਾਦ। ਜਿਹੜੀ ਆਪਾਂ ਨੇ ਪਿਛਲੀ ਵਾਰ ਵੀਡੀਓ ਪਾਈ ਸੀ ਜਸਕ ਕੈਰੋਂ ਤੇ ਪ੍ਰਤਾਪ ਕੰਬਲ ਦੇ ਖਿਲਾਫ, ਆਪਾਂ ਨੂੰ ਬਹੁਤ ਫੋਨ ਆਏ ਉਹ ਵੀਡੀਓ ਤੋਂ ਬਾਅਦ। ਤੇ ਹਰ ਇੱਕ ਬੰਦੇ ਦਾ, ਜਾਣੀ ਹਰ ਇੱਕ ਭਰਾ ਦਾ ਜਾਂ ਭੈਣ ਦਾ ਇਹੀ ਕਹਿਣਾ ਸੀ ਕਿ ਸਾਡੇ ਨਾਲ ਇਸ ਵਪਾਰੀ ਨੇ ਠੱਗੀ ਮਾਰੀ ਜਾਂ ਉਸ ਨੇ ਮਾਰੀ। ਹਰ ਇੱਕ ਦਾ ਅਲੱਗ-ਅਲੱਗ ਨਾਂ ਸੀਗੇ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰ ਸਕੇ ਕਿ ਆਨਲਾਈਨ ਜਿਹੜਾ ਵਪਾਰ ਆ ਹੁਣ ਉਹ ਠੱਗੀ ਦਾ ਇੱਕ ਬਹੁਤ ਵੱਡਾ ਰਾਹ ਬਣ ਚੁੱਕਿਆ ਹੈ। ਲੋਕਾਂ ਨੇ ਨਾ ਇਹਨੂੰ ਬਸ ਐਂ ਵੀ ਕਿ ਜਿਹੋ ਜਿਹਾ ਪਸ਼ੂਆਂ ਦਾ ਆਨਲਾਈਨ ਪਾਓ ਤੇ ਵੇਚੋ। ਕੋਈ ਵੀ ਤੁਸੀਂ ਦੇਖ ਲਓ ਵਪਾਰੀ, ਤੁਸੀਂ ਕਹਿੰਦਾ ਨੌ ਕਿਲੋ ਦੁੱਧ ਆ, ਕੋਈ ਕਹਿੰਦਾ ਦਸ ਕਿਲੋ ਆ, ਕੋਈ ਕਹਿੰਦਾ ਬਾਰਾਂ ਕਿਲੋ, ਕੋਈ ਕਹਿੰਦਾ ਸੋਲਾਂ ਕਿਲੋ ਤੇ ਕੋਈ ਕਹਿੰਦਾ ਸਤਾਰਾਂ ਕਿਲੋ। ਹੋ ਸਕਦਾ ਬਹੁਤ ਭੈਣ ਭਰਾ ਸਹੀ ਪਾਉਂਦੇ ਨੇ, ਹੋ ਵੀ ਸਕਦਾ, ਪਰ ਜ਼ਿਆਦਾਤਰ ਜੇ ਤੁਸੀਂ ਉਹਨਾਂ ਨੂੰ ਕਹੋਗੇ ਸਾਨੂੰ ਦੋ ਟਾਈਮ ਬਈ ਵੀਡੀਓ ਚਵਾ ਦਿਓ, ਵੀਡੀਓ ਤੇ ਪਸ਼ੂ ਚਵਾ ਦਿਓ, ਤਾਂ ਕੋਈ ਨਹੀਂ ਚਵਾਉਂਦਾ। ਤਾਂ ਵੀਡੀਓ ਕੋ ਫੋਨ ਕਰਨ ਵੇਲੇ ਕਹਿਣਗੇ ਭੈਣੇ ਪਸ਼ੂ ਕੱਟੂ ਚੁੰਘ ਗਿਆ ਜੀ, ਇਹਨੂੰ ਬੁਖਾਰ ਹੋ ਗਿਆ ਜੀ, ਜਾਂ ਇਹ ਹੋ ਗਿਆ ਜੀ, ਸੌ ਬਹਾਨੇ ਮਾਰਨਗੇ ਤੇ ਉਹਨਾਂ ਨੇ ਉੱਥੇ ਭੇਜ ਦੇਣੀ ਹੈ ਜਿੱਥੇ ਉਹ ਡਾਇਰੈਕਟ ਬਿਨਾਂ ਚੁਆਈ ਦੇ ਜਾ ਰਹੀ ਹੈ। ਚਲੋ ਇਸ ਟੌਪਿਕ ਤੇ ਆਪਾਂ ਫੇਰ ਵੀਡੀਓ ਬਣਾਵਾਂਗੇ। ਜਿਹੜੀ ਅੱਜ ਮੇਨ ਵੀਡੀਓ ਬਣਾ ਰਹੇ ਹਾਂ ਆਪਾਂ ਗਗਨਦੀਪ ਜੀਓ ਵਾਲਾ ਦੇ ਖਿਲਾਫ ਬਣਾ ਰਹੇ ਹਾਂ, ਖਿਲਾਫ ਹੀ ਬਣਾ ਰਹੇ ਹਾਂ, ਜਦੋਂ ਨਾ ਹੀ ਆਪਾਂ ਕਿਸੇ ਦੇ ਕਹਿਣ ਤੇ ਵੀਡੀਓ ਬਣਾ ਰਹੇ ਹਾਂ। ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਨਾ, ਜੋ ਉਹਨੇ ਆਪਣੇ ਨਾਲ ਕੀਤੀ ਆਪਾਂ ਉਹ ਦੱਸ ਰਹੇ ਹਾਂ, ਤਾਂ ਕਿ ਕੱਲ੍ਹ ਨੂੰ ਜਿੰਨੇ ਕੁ ਭੈਣ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚਦੀ ਹੈ, ਕਮ ਸੇ ਕਮ ਉਹ ਤਾਂ ਨਾ ਉਹਦੇ ਗੱਲਾਂ 'ਚ ਆਉਣ। ਕਿਉਂਕਿ ਉਹਨਾਂ ਨੇ ਇੱਕ ਬਸ ਢੰਗ ਹੀ ਬਣਾ ਲਿਆ, ਦੋ ਤਿੰਨ ਦਿਨ ਦੋ ਤਿੰਨ ਡੰਗ ਪਸ਼ੂ ਨੂੰ ਰੋਕ ਲਓ, ਵੱਡੇ ਵੱਡੇ ਲੇਵੇ ਬਣਾ ਕੇ ਸੋਲਾਂ ਕਿੱਲੋ ਆ ਜੀ, ਅਠਾਰਾਂ ਕਿੱਲੋ ਵਾਲੀ ਆ, ਫਿਰ ਸਿੱਧੀ ਵੀਹ ਹਜ਼ਾਰ ਦੀ ਛੋਟ। ਛੋਟ ਦੇਖੋ ਉਹਨਾਂ ਦੀ ਕਿਸੇ ਦੀ ਸੌ ਦੀ ਹੋਊ, ਦੋ ਸੌ ਦੀ, ਜਿਵੇਂ ਆਪਾਂ ਛੱਡਦੇ ਹਾਂ ਉਹ ਨਹੀਂ, ਉਹਨਾਂ ਦੀ ਵੀਹ ਵੀਹ ਤੀਹ ਤੀਹ ਹਜ਼ਾਰ ਦੀਆਂ ਛੋਟਾਂ ਹੋਣਗੀਆਂ। ਉਹ ਛੋਟੀ ਕਿਉਂਕਿ ਚਲੋ ਉਹਨਾਂ ਦੇ ਪਸ਼ੂ ਬਾਹਲੇ ਚੰਗੇ ਹੁੰਦੇ ਆ, ਇਸ ਕਰਕੇ ਛੋਟਾਂ ਹੁੰਦੀਆਂ। ਸਾਰਿਆਂ ਨੇ ਦੇਖ ਹੀ ਲਿਆ, ਭਾਊ ਨੋਜ ਸਿੰਘ ਨੇ ਵੀਡੀਓ ਪਾਈ ਸੀ ਉਹਨਾਂ ਦੀ, ਤੇ ਕਿੰਨਾ ਉਹ ਤੋਂ ਬਾਅਦ ਵੀ ਵੀਡੀਓ ਫਿਰ ਵੀ ਪੈ ਗਈ। ਪਰ ਉਹਨਾਂ ਨੂੰ ਫਰਕ ਨਹੀਂ ਪੈਂਦਾ ਚੀਜ਼, ਉਹਨਾਂ ਨੂੰ ਕੋਈ ਕੀ ਕਹਿ ਰਿਹਾ, ਕਿੰਨੀਆਂ ਗਾਲਾਂ ਕੱਢ ਰਿਹਾ, ਕਿੰਨੀਆਂ ਉਹਨਾਂ ਦੇ ਮਿੰਨਤਾਂ ਕਰ ਰਿਹਾ, ਤਰਲੇ ਕਰ ਲਿਆ, ਕੋਈ ਫਰਕ ਨਹੀਂ ਪੈਂਦਾ। ਪਰ ਅੱਜ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਉਹਨੇ ਆਪਣੇ ਨਾਲ ਕੀ ਕੀਤਾ। ਆਪਾਂ ਪਿਛਲੇ ਸਾਲ ਉਹ ਤੋਂ ਮੱਝ ਲਈ ਸੀ ਦਸਵੇਂ ਮਹੀਨੇ 'ਚ, ਸੱਜਰ ਝੋਟੀ ਲਈ ਸੀ ਤੇ ਚੌਂਹਠ ਹਜ਼ਾਰ ਦੀ, ਤੇ ਉਹ ਉਹਨੇ ਆਪਾਂ ਨੂੰ ਝੋਟੀ ਭੇਜਤੀ ਤੇ ਘਰੇ ਪਹੁੰਚ ਕਰੀ ਸੀਗੀ, ਭਲੂਣ ਝੋਟੀ ਸੀਗੀ। ਤੇ ਜਦੋਂ ਝੋਟੀ ਘਰੇ ਪਹੁੰਚੀ ਆ ਤਾਂ ਉਹਦਾ ਕਟਰੂ ਮਰਿਆ ਹੋਇਆ ਸੀ। ਜਿਹੜੇ ਭਰਾ ਆਪਣੇ ਕੋਲੇ ਲੈ ਕੇ ਆਏ ਆ, ਆਪਣੇ ਕੋਲ ਵੀਡੀਓ ਵੀ ਹੈਗੀ ਆ, ਝੋਟੀ ਦੀ ਵੀ ਹੈਗੀ ਆ, ਉਹ ਡਰਾਈਵਰਾਂ ਦੀ ਵੀ ਹੈਗੀ, ਟੈਂਪੂ ਦੀ ਵੀ ਸਾਰੀ ਹੈਗੀ ਆ। ਤੇ ਬਾਈ ਮੈਨੂੰ ਜ਼ਿਆਦਾ ਐਡਿਟ ਨਹੀਂ ਕਰਨੀ ਆਉਂਦੀ, ਇਸ ਕਰਕੇ ਹੋਈ ਤਾਂ ਕਰ ਦਾਂਗੇ, ਨਹੀਂ ਮੇਰੇ ਕੋਲੋਂ ਐਡਿਟ ਨਹੀਂ ਬਾਈ ਹੋਣੀ ਹੈਗੀ। ਮੈਂ ਜਿਹਨੇ ਕੋਈ ਚਾਹਿਆ ਆਪਾਂ ਉਹਨੂੰ ਡਾਇਰੈਕਟ ਭੇਜ ਦਾਂਗੇ ਵੀਡੀਓ। ਉਹਨੇ ਝੋਟੀ ਆਪਾਂ ਨੂੰ ਭੇਜੀ ਤੇ ਕਟਰੂ ਮਰਿਆ ਹੋਇਆ। ਮੈਂ ਕਿਹਾ ਉਹਨੂੰ ਫੋਨ ਕਰਿਆ, ਭਰਾ ਆਪਾਂ ਤੇਰੇ ਉਹ ਨਹੀਂ ਲਾਹੁੰਦੇ ਹੈਗੇ, ਆਪਾਂ ਮੱਝ ਨਹੀਂ ਲਾਹੁਣੀ, ਤੇਰਾ ਕਟਰੂ ਮਰਿਆ ਹੋਇਆ। ਮੈਂ ਕੋਈ ਮਰੇ ਕਟਰੂ ਵਾਲੀ ਮੱਝ ਦੇ ਪੈਸੇ ਤਾਂ ਦਿੱਤੇ ਨਹੀਂ। ਦੇਖੋ ਜੀ ਆਪਾਂ ਨੂੰ ਚੌਂਹਠ ਹਜ਼ਾਰ ਰੁਪਏ ਦਿੱਤਾ, ਮੈਂ ਕਮੇਟੀ ਚੱਕ ਕੇ ਦਿੱਤਾ, ਦਸ ਮਹੀਨੇ ਹੋ ਗਏ ਤੇ ਉਹ ਚੌਂਹਠ ਹਜ਼ਾਰ ਰੁਪਈਆ ਮੈਂ ਹਜੇ ਤੱਕ ਮੇਰੀ ਕਮੇਟੀਆਂ ਚੱਲੀ ਜਾਂਦੀਆਂ ਨੇ, ਆਪਾਂ ਕਮੇਟੀ ਭਰੀ ਜਾਂਦੇ ਹਾਂ, ਪਰ ਉਹ ਕਮੇਟੀ ਆਪ ਮੇਰੀ ਤਾਂ ਐਵੇਂ ਗਈ, ਮੈਂ ਤਾਂ ਪੂਰੇ ਸਾਲ ਤੋਂ ਕਮੇਟੀ ਭਰ ਰਹੀ ਹਾਂ, ਹਜੇ ਉਹਦੀ ਇੱਕ ਕਿਸ਼ਤ ਬਾਕੀ ਹੈ। ਤੇ ਨਹੀਂ ਸਾਡਾ ਤਾਂ ਦਸ ਪੰਦਰਾਂ ਮਿੰਟਾਂ ਦੇ ਗੱਲ ਹੁੰਦੀ ਗਈ। ਕਹਿੰਦਾ ਭੈਣੇ ਮੈਂ ਨਾ ਪਰਸੋਂ ਨੂੰ ਮੈਂਸ ਲੈ ਜਾਊਂਗਾ, ਅੱਜ ਲਾ ਲਾ, ਪਰਸੋਂ ਨੂੰ ਮੇਰੀ ਇੱਥੇ ਚ ਆਉਣੀ ਹੈ, ਮੈਂ ਮੱਝ ਮੈਂ ਉਹਦੇ ਨਾਲ ਲੈ ਜਾਊਂਗਾ, ਐਂ ਕਰ ਲੂੰਗਾ, ਬਹੁਤ ਕਰ ਲੂੰਗਾ, ਜਿਵੇਂ ਉਹ ਰੌਲਾ ਪਾਉਂਦਾ ਹੁੰਦਾ ਵੀਡੀਓ 'ਤੇ। ਚਲੋ ਆਪਾਂ ਨੇ ਯਕੀਨ ਕਰ ਲਿਆ।
ਤੇ ਆਪਾਂ ਉਹਦੇ ਕੋਲੋਂ ਅੱਗੇ ਵੀ ਦੋ ਤਿੰਨ ਪਸ਼ੂ ਲੈਤੇ ਸੀ, ਉਹਦੇ ਵਿੱਚ ਵੀ ਸਾਰੇ ਤਕਰੀਬਨ ਬਹੁਤ ਸਾਰੇ ਗਲਤ ਸੀਗੇ, ਉਹਦੇ ਬਾਰੇ ਵੀ ਦੱਸ ਦਾਂਗੇ ਆਪਾਂ ਤੁਹਾਨੂੰ। ਤੇ ਆਪਾਂ ਲਾ ਲਈ ਤਿੰਨ ਦੋ ਦਿਨ ਉਹਨੂੰ ਫੋਨ ਕਰਦੀ ਰਹੀ, ਭਰਾ ਆਪਣੀ ਮੈਂਸ ਲੈ ਜਾ, ਭਰਾ ਆਪਣੀ ਮੈਂਸ ਲੈ ਜਾ। ਫਿਰ ਲੈ ਕੇ ਨਹੀਂ ਆਇਆ। ਫਿਰ ਮੈਂ ਮੈਂ ਮੱਝਾਂ ਨਵਾਉਣਾ, ਮੈਂ ਧਾਰ ਚੋਣਾ, ਮੈਂ ਇੱਥੇ ਆ ਉੱਥੇ, ਬਹਾਨੇ ਮਾਰੀ ਗਿਆ। ਫਿਰ ਕਹਿੰਦਾ ਭੈਣੇ ਤੁਸੀਂ ਵੇਚ ਦਿਓ, ਜਿਹੜਾ ਵਾਧਾ ਘਾਟਾ ਹੋਊ ਆਪਾਂ ਕਰ ਲਾਂਗੇ। ਉਹਨੇ ਆਪਾਂ ਤੋਂ ਮੱਝ ਵਿਕਾਤੀ ਉਹ ਚੁਤਾਲੀ ਹਜ਼ਾਰ ਦੀ, ਤੇ ਵੀਹ ਹਜ਼ਾਰ ਰੁਪਏ ਆਪਾਂ ਨੂੰ ਉਹਨੇ ਦੇਣਾ ਕਰ ਲਿਆ, ਆਪਾਂ ਮੱਝ ਦੇਤੀ। ਤੇ ਉਹ ਮੱਝ ਇੱਦਾਂ ਦੀ ਸੀ ਵੀ ਕਟਰੂ ਤਾਂ ਮਰਿਆ ਮਰਿਆ ਸੀ, ਕਟਰੂ ਬਿਲਕੁਲ ਆਕੜਿਆ ਪਿਆ ਸੀਗਾ, ਕੋਈ ਐਂ ਨਹੀਂ ਸੀ ਰਾਹ 'ਚ ਮਰ ਗਿਆ। ਡਰਾਈਵਰ ਕਹਿੰਦਾ ਤਾਂ ਭੈਣੇ ਰਾਹ 'ਚ ਮਰ ਗਿਆ, ਮੈਂ ਦੋ ਪਸ਼ੂ ਚੜਾ ਕੇ ਲੈ ਕੇ ਆਇਆ ਸੀ। ਮੇਰੇ ਕੋਲ ਵੀਡੀਓ ਵੀ ਆ, ਉਹਦੇ ਵੀਡੀਓ ਵਿੱਚ ਕੋਈ ਦੋ ਪਸ਼ੂ ਨਹੀਂ ਹੈਗੇ। ਉਹਨੇ ਮੈਨੂੰ ਵੀਡੀਓ ਭੇਜੀ, ਮੱਝ ਪਾਤੀ ਵਿੱਚ ਕਟਰੂ ਪਤਾ ਨਹੀਂ ਖੜਾਤਾ ਜਾਂ ਕੋਈ ਹੋਰ ਖੜਾਤਾ, ਹੋਰ ਕੋਈ ਪਸ਼ੂ ਪਤਾ ਨਹੀਂ, ਉਹ ਕਟਰੂ ਐਂ ਖੜਾ ਕੇ ਨਾ ਤੇ ਪਿੱਛੋਂ ਪੂਰੀਆਂ ਰੱਸੀਆਂ ਲੱਗੀਆਂ ਹੋਈਆਂ ਸੀ। ਜੇ ਦੋ ਪਸ਼ੂ ਹੁੰਦੇ ਫਿਰ ਰੱਸੀਆਂ ਨਾ ਲੱਗੀਆਂ ਹੁੰਦੀਆਂ। ਮੱਝ ਨੂੰ ਪੂਰਾ ਚੰਗੀ ਤਰ੍ਹਾਂ ਸੈੱਟ ਕਰਕੇ ਅੰਦਰ ਪਸ਼ੂ ਖੜਾ ਕੇ ਉਹਦੀ ਵੀਡੀਓ ਬਣਾ ਲਈ ਵੀ ਆਪਾਂ ਸਹੀ ਭੇਜਤੀ। ਚੋਰ ਸੀ ਇਸ ਕਰਕੇ ਬਣਾਈ ਉਹਨੇ। ਤੇ ਉਹ ਮੱਝ ਵਿਕਾਤੀ, ਪਰ ਅੱਜ ਤੋਂ ਦਸ ਮਹੀਨੇ ਹੋ ਗਏ ਉਹਨੇ ਆਪਣੇ ਪੈਸੇ ਨਹੀਂ ਦਿੱਤੇ। ਰੋਜ਼ ਫੋਨ ਕਰਦੀ ਰਹੀ। ਪਹਿਲਾਂ ਤਾਂ ਜਾਨਾ ਭੈਣੇ ਮੈਂ ਬੈਂਕ 'ਚ ਖੜਾ ਭੈਣੇ, ਭੈਣ ਜੀ ਹਾਂਜੀ ਆਏ ਨਹੀਂ ਤੁਹਾਡੇ ਕੋਲੇ, ਮੈਂ ਦੂਜੇ ਮੁੰਡੇ ਨੂੰ ਕਿਹਾ ਸੀ ਉਹਨੇ ਪਾਏ ਨਹੀਂ ਤੁਹਾਨੂੰ, ਅੱਜ ਬੈਂਕ ਬੰਦ ਹੈ, ਅੱਜ ਮੇਰੇ ਕੋਲੇ, ਅੱਜ ਮੈਂ ਥਾਣੇ ਗਿਆ ਹੋਇਆ, ਅੱਜ ਫਲਾਣਾ। ਆਪਾਂ ਨੂੰ ਬਹੁਤ ਕਿਹਾ ਵੀ ਆਪਾਂ ਤੇਰੀ ਵੀਡੀਓ ਪਾਵਾਂਗੇ ਨਾਲੇ ਪਵਾਵਾਂਗੇ, ਪਰ ਉਹ 'ਤੇ ਕੋਈ ਅਸਰ ਨਹੀਂ, ਉਹ ਉਹੀ ਬਹਾਨੇ ਮਾਰਦਾ ਰਿਹਾ। ਤੇ ਉਹਨੂੰ ਆਪਣੇ ਕਈ ਭੈਣ ਭਰਾਵਾਂ ਨੇ ਫੋਨ ਵੀ ਕਰਿਆ, ਭਰਾ ਨੇ ਫੋਨ ਕਰਿਆ ਉਹਨੂੰ ਕਈ ਵਾਰੀ। ਮੈਂ ਕਹਿੰਦਾ ਮੈਂ ਤਾਂ ਪੰਦਰਾਂ ਹਜ਼ਾਰ ਮੋੜੂੰਗਾ, ਮੈਂ ਐਂ ਨਹੀਂ ਕਰਦਾ, ਮੈਂ ਫਲਾਣਾ ਮੋੜੂ। ਆਪਣੇ ਕੋਲ ਸਾਰੀਆਂ ਆਡੀਓ ਪਈਆਂ ਜੀ, ਜੋ ਪੈਸੇ ਮੰਨਿਆ ਹੋਇਆ ਸਾਰਾ ਕੁਛ ਹੈ। ਭਾਵੇਂ ਉਹ ਆਪਾਂ ਤਾਂ ਇਸ ਚੀਜ਼ ਨੂੰ ਨਾ, ਉਹ ਹੁਣ ਤਾਂ ਕਹਿੰਦਾ ਮੈਂ ਗੁਰਦੁਆਰੇ ਵੀ ਚੜ੍ਹ ਜਾਊਂ, ਮੈਂ ਤਾਂ ਮੰਨਿਆ ਹੀ ਨਹੀਂ, ਸਾਫ਼ ਹੀ ਮੁੱਕਰ ਗਿਆ ਹੁਣ ਤੇ। ਤੇ ਉਹ ਭਰਾ ਨੂੰ ਕਹਿੰਦਾ ਮੈਂ ਪੰਦਰਾਂ ਮੋੜੂ, ਉਹ ਫੋਨ ਕਰਦੇ ਰਹੇ, ਪੰਜ ਤਰੀਕ ਲੈ ਲਈ, ਕਦੇ ਇੰਨੀ ਤਰੀਕ ਲੈ ਲਈ, ਪਰ ਉਹਨੇ ਕੋਈ ਪੈਸਾ ਨਹੀਂ ਮੋੜਿਆ। ਨਾ ਇਹ ਮੋੜਦਾ ਕਿਸੇ ਦਾ। ਇਹਦਾ ਪ੍ਰੋਬਲਮ ਇਹ ਇਹਦੀ ਇਹ ਫਿਤਰਤ ਵਿੱਚ ਹੈ ਕਿ ਕਿਸੇ ਦੇ ਪੈਸੇ ਨਹੀਂ ਵਾਪਸ ਕਰਦਾ। ਪਸ਼ੂ ਮੜਵਾ ਵੀ ਲਊ ਤਾਂ ਪਸ਼ੂ ਤਾਂ ਲੈ ਲਊ, ਪਰ ਪੈਸੇ ਨਹੀਂ ਦਿੰਦਾ, ਇਹ ਇਹਦੀ ਫਿਤਰਤ 'ਚ ਹੈ। ਤੇ ਦਸ ਮਹੀਨੇ ਹੋ ਗਏ, ਆਪਾਂ ਹੁਣ ਵੀ ਉਹਨੂੰ ਉਹਦੇ ਜਿੱਦੇ ਵੀਡੀਓ ਪਾਈ ਸੀ ਕੈਰੋਂ ਉਹਨਾਂ ਦੀ, ਪ੍ਰਤਾਪ ਕੰਬਲ ਦੀ, ਆਪਾਂ ਉਦੋਂ ਵੀ ਉਹਨੂੰ ਕਾਲ ਕੀਤੇ। ਘੰਟੇ ਕੁ ਬਾਅਦ ਫੋਨ ਕਰਦੇ, ਭੈਣੇ ਮੈਂ ਤੈਨੂੰ ਸੱਤ ਵਜੇ ਫੋਨ ਕਰਦਾ, ਭੈਣੇ ਮੈਂ ਤੈਨੂੰ ਸੱਤ ਵਜੇ ਫੋਨ ਕਰਦਾ। ਤੇ ਇਹਦੇ ਅਕੋਰਡਿੰਗ ਆਪਾਂ ਉਹਨਾਂ ਦੇ ਪਿੰਡ ਦੇ ਸਰਪੰਚ ਨੂੰ ਵੀ ਫੋਨ ਕੀਤਾ ਵੀ ਬਾਈ ਇਹਨੇ ਐਂ ਕਰਿਆ। ਸਰਪੰਚ ਕਹਿੰਦਾ ਵੀ ਇਹ ਤਾਂ ਐਂ ਕਰਦੇ ਆ, ਤੇ ਆਪਾਂ ਉਹਦੇ ਕੋਲ ਜਾਇਆ ਕਹਿੰਦੇ ਆਪਾਂ ਨਹੀਂ ਦੇਣੀ। ਤੇ ਉਦੋਂ ਬਾਅਦ ਆਪਾਂ ਚਲੋ ਆਪਾਂ ਵੀ ਦੇਖ ਪਸ਼ੂ ਰੱਖਦੇ ਹਾਂ, ਆਪਣਾ ਡੈਰੀ ਦਾ ਕੰਮ ਹੈ, ਆਪਾਂ ਪਸ਼ੂ ਵੇਚਦੇ ਵੀ ਹਾਂ ਤੇ ਲੈਂਦੇ ਵੀ ਹਾਂ, ਡੈਰੀ ਦੇ ਵਿੱਚ ਦੁੱਧ ਵੀ ਪਾਉਂਦੇ ਹਾਂ, ਸਾਂਭ ਕੇ ਵੀ ਵੇਚਦੇ ਹਾਂ। ਤੇ ਪਰ ਇਸ ਬੰਦੇ ਨੂੰ ਕੋਈ ਫਰਕ ਨਹੀਂ ਮੇਰੇ ਕੋਲੋਂ। ਅੱਗੇ ਵੀ ਆਪਾਂ ਇਹਦੇ ਕੋਲ ਤਿੰਨ ਪਸ਼ੂ ਲੈਤੇ ਸੀ, ਇੱਕ ਵਾਰ ਦੋ ਇਕੱਠੀਆਂ ਮੱਝਾਂ ਲੈਤੀਆਂ ਇਹਦੇ ਕੋਲੋਂ ਸਭ ਤੋਂ ਪਹਿਲਾਂ। ਤੇ ਜਦ ਮੱਝਾਂ ਆਪਣੇ ਘਰੇ ਆਈਆਂ, ਇੱਕ ਕੱਟੀ ਨੂੰ ਮੱਝ ਕਟਰੂ ਭੁੱਲੀ ਹੋਈ ਸੀਗੀ, ਤੇ ਆਪਾਂ ਇਹਨੂੰ ਫੋਨ ਕਰਿਆ, ਵੀਰੇ ਮੱਝ ਤਾਂ ਕਟਰੂ ਥੱਲੇ ਨਹੀਂ ਪਾਉਂਦੀ। ਅਖੇ ਭੈਣੇ ਦੋ ਇਕੱਠੀਆਂ ਆਈਆਂ ਨੇ ਤੇ ਕਟਰੂ ਭੁੱਲ ਗਈ ਉਹ। ਜਦੋਂ ਆਪਾਂ ਇੰਨੇ ਥੋੜ੍ਹੇ ਅਣਜਾਣ ਸੀਗੇ, ਆਪਾਂ ਨੂੰ ਪਤਾ ਨਹੀਂ ਸੀ, ਡੇਢ ਸਾਲ ਦੀ ਗੱਲ ਹੈ ਵੀ। ਤੇ ਆਪਾਂ ਉਹ ਰੱਖ ਲਈ। ਜਿਹੜੀ ਇੱਕ ਮੱਝ ਵੱਡੀ ਮੱਝ ਆਈ ਸੀਗੀ, ਉਹਦੇ 'ਚ ਮੂਹਰਲੇ ਥਣਾਂ 'ਚ ਸਿਰਫ ਪਾਈਆ ਦੁੱਧ ਸੀ, ਇੱਕ ਗਲਾਸ ਦੁੱਧ ਦਾ ਨਿਕਲਦਾ ਸੀ, ਉਹਦੀ ਗਾੜ ਹੈ ਨਹੀਂ ਸੀ। ਆਪਾਂ ਚਾਰ ਹਜ਼ਾਰ ਘਾਟੇ ਨਾਲ ਉਹ ਵੇਚਤੀ। ਦੂਜੀ ਕਟਰੂ ਹੀ ਨਹੀਂ ਝੱਲਦੀ ਸੀ, ਉਹਨੇ ਵਿਕਣਾ ਕਿੱਥੋਂ ਸੀ, ਚਲੋ ਆਪਾਂ ਘਰੇ ਰੱਖ ਲਈ। ਫਿਰ ਇੱਕ ਮੱਝ ਉਹਦੇ ਕੋਲੋਂ ਆਪਾਂ ਨੇ ਹੋਰ ਲੈਤੀ।
ਇੱਕ ਲੱਖ ਤੇ ਬਾਈ ਹਜ਼ਾਰ ਦੀ। ਕਹਿੰਦਾ ਇਹਦੇ ਥੱਲੇ ਸੋਲਾਂ ਲੀਟਰ ਦੁੱਧ ਆ। ਆਪਣੇ ਘਰੇ ਉਹਨੇ ਕੱਢਿਆ ਆ ਕੇ ਕੱਟੀ ਚੰਗਾ ਕੇ ਇੱਕ ਕਿਲੋ ਦੁੱਧ, ਦੂਜਾ ਡੰਗ ਵੀ, ਤੀਜਾ ਡੰਗ ਵੀ। ਮੈਨੂੰ ਸਾਡਾ ਬੰਦਾ ਕਹਿੰਦਾ ਇਹਦਾ ਬੀਬੀ ਜੀ ਦੁੱਧ ਨਹੀਂ ਦਿੰਦੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅਤੇ ਅਸੀਂ ਹੌਲੀ ਹੌਲੀ ਮੱਝ ਨੂੰ ਸਾਂਭਿਆ, ਦਾਣਾ ਪੱਕਾ ਪਾ ਚਲੋ ਦਸ ਬਾਰਾਂ ਲੀਟਰ ਕਰਨ ਦੇਣ ਲੱਗ ਗਈ। ਆਪਾਂ ਉਸ ਚੀਜ਼ ਨੂੰ ਇਗਨੋਰ ਕਰਤਾ ਵੀ ਚਲੋ ਇੰਨਾ ਮਾੜਾ ਮੋਟਾ ਚੱਲਦਾ ਹੀ ਰਹਿੰਦਾ। ਜਦੋਂ ਇਹ ਆਮ ਹੀ ਗੱਲ ਹੋ ਗਈ, ਜਿਹਦੇ ਥੱਲੇ ਬਾਰਾਂ ਲੀਟਰ ਆ ਉਹਨੂੰ ਸੋਲਾਂ ਦੱਸਣਾ, ਜਿਹਦੇ ਥੱਲੇ ਸੋਲਾਂ ਉਹਨੂੰ ਵੀਹ ਦੱਸਣਾ, ਜਾਂ ਜਿਹਦੇ ਥੱਲੇ ਅੱਠ ਆ ਉਹਨੂੰ ਬਾਰਾਂ ਦੱਸਣਾ। ਬਈ ਆਪਾਂ ਨਹੀਂ ਕਹਿੰਦੇ ਵੀ ਇਹਦੇ ਵਿੱਚ ਨਾ ਜਦੋਂ ਪਸ਼ੂ ਦੂਰੋਂ ਆਉਂਦਾ ਆਪਾਂ ਲੈ ਲੈਂਦੇ ਹਾਂ, ਰਾਹ ਦੇ ਵਿੱਚ ਪਸ਼ੂ ਦੁੱਧ ਘਟਦਾ ਹੀ ਘਟਦਾ, ਕਿਉਂ ਥਕਾਵਟ ਹੁੰਦੀ ਹੈ। ਅਤੇ ਦੂਜੀ ਗੱਲ ਉਹ ਉਹਨੂੰ ਦਾਣਾ ਦਾਣਾ ਸਾਰਾ ਚੇਂਜ ਹੋ ਜਾਂਦਾ, ਉਹਦਾ ਨੀਰਾ ਦਾਣਾ, ਉਹਦੀ ਜਗ੍ਹਾ ਚੇਂਜ ਹੋ ਜਾਂਦੀ ਹੈ। ਉਹਨੂੰ ਵਿਚਾਰੇ ਨੂੰ ਪਹਿਲਾਂ ਵਪਾਰੀ ਕੋਲ ਆਉਂਦਾ, ਫਿਰ ਸਾਡੇ ਵਰਗਿਆਂ ਕੋਲ ਆਉਂਦਾ, ਫਿਰ ਅੱਗੋਂ ਦੀ ਅੱਗੋਂ ਕਿੰਨੇ ਲੋਕਾਂ ਕੋਲੇ ਤੁਰਦਾ ਫਿਰਦਾ, ਉਹਦਾ ਦਿਲ ਨਹੀਂ ਲੱਗਦਾ। ਦੁੱਧ ਦੀ ਬਾਤ ਘੱਟ ਚੱਲਦੀ ਹੈ, ਪਰ ਜਿਉਂਦੇ ਕਟਰੂ ਦੀ ਜਗ੍ਹਾ ਮਰੇ ਕਟਰੂ ਭੇਜ ਦੇਣਾ ਸੱਜਰ ਮੱਝ ਪਿੱਛੇ, ਉਹ ਵੀ ਕਿਸੇ ਹੋਰ ਦਾ ਲਾ ਕੇ, ਉਹਦਾ ਵੀ ਨਹੀਂ ਸੀ, ਇਹ ਵੀ ਗਰੰਟੀ ਹੈ, ਕਿਉਂਕਿ ਮੱਝ ਕਟਰੂ ਕੋਲੇ ਜਾਂਦੀ ਨਹੀਂ ਸੀ, ਨਾ ਉਹਨੂੰ ਸੁੰਘਦੀ ਸੀ, ਨਾ ਰਿੰਗਦੀ ਸੀ, ਨਾ ਮੱਝ ਨੇ ਕਰਿਆ। ਉਹਦਾ ਸੀ ਜਾਂ ਕਿਸੇ ਹੋਰ ਦਾ ਸੀ ਜਾਂ ਤੋਕੜ ਪਿੱਛੇ ਲਾਇਆ ਸੀ, ਕਿਉਂਕਿ ਮੱਝ ਦੁੱਧ ਵੀ ਨਹੀਂ ਸੀ ਦਿੰਦੀ। ਇੱਕ ਸਾਡੇ ਘਰ ਦਸ ਦਿਨ ਰਹੀ ਮੱਝ, ਪੰਦਰਾਂ ਦਿਨ ਉਹਨੇ ਇੱਕ ਪੈਰ ਧਰਤੀ 'ਤੇ ਨਹੀਂ ਲਾਇਆ। ਇੱਕ ਜੱਗ ਨਾਲ ਅਸੀਂ ਦੁੱਧ ਕੱਢਦੇ ਰਹੇ, ਸਾਡਾ ਬੰਦਾ ਕੱਢਦਾ ਰਿਹਾ, ਪਰ ਉਹਨੇ ਦੁੱਧ ਦੀ ਧਾਰ ਨਹੀਂ ਦਿੱਤੀ। ਸਭ ਪਲੀਜ਼ ਵੀਡੀਓ ਪਾਉਣ ਦਾ ਮੇਰਾ ਮਕਸਦ ਵੀ ਇਹ ਹੈ ਵੀ ਜਿਹੜੀ ਆਪਾਂ ਵੀਡੀਓ ਉਸ ਦਿਨ ਵੀ ਪਾਈ ਸੀ ਅਤੇ ਹੁਣ ਅੱਜ ਅੱਗੇ ਵੀ ਪਾਵਾਂਗੇ, ਵੀ ਜਿਹੜਾ ਔਨਲਾਈਨ ਵਪਾਰ ਹੋ ਰਿਹਾ ਨਾ, ਇਹਦੇ ਵਿੱਚ ਧੋਖਾਧੜੀ ਜ਼ਿਆਦਾ ਹੋ ਰਹੀ ਹੈ। ਸਹੀ ਬੰਦੇ ਘੱਟ ਨੇ ਅਤੇ ਗਲਤ ਜ਼ਿਆਦਾ ਨੇ। ਇਹਦੇ ਕਿੰਨੇ ਕਿਵੇਂ ਕਿਹੜੇ ਤਰੀਕੇ ਨਾਲ ਠੱਗੀਆਂ ਵੱਜ ਰਹੀਆਂ, ਉਹ ਆਪਾਂ ਆਹ ਤਰੀਕਾ, ਕਿਉਂਕਿ ਆਪਾਂ ਔਨਲਾਈਨ ਪਸ਼ੂ ਤਕਰੀਬਨ ਤਿੰਨ ਚਾਰ ਸਾਲ ਤੋਂ ਲੈ ਰਹੇ ਹਾਂ ਅਤੇ ਆਪਣੇ ਨੂੰ ਸਹੀ ਪਸ਼ੂ ਵੀ ਆਉਂਦੇ ਆ ਅਤੇ ਗਲਤ ਵੀ ਆ ਰਹੇ ਆ। ਅਤੇ ਗਲਤ ਕਿਵੇਂ ਅਤੇ ਕਿਉਂ ਆ ਰਿਹਾ, ਜਾਂ ਆਪਣੇ ਭੈਣ ਭਾਈਆਂ ਜਿਹਨੂੰ ਕਿਸੇ ਨੂੰ ਆਇਆ, ਆਪਾਂ ਉਹ ਸਟੋਰੀ ਜ਼ਰੂਰ ਸ਼ੇਅਰ ਕਰਾਂਗੇ, ਤਾਂ ਕਿ ਅੱਗੇ ਤੋਂ ਜਿਹੜਾ ਕੋਈ ਭੈਣ ਭਰਾ ਔਨਲਾਈਨ ਪਸ਼ੂ ਲੈਂਦਾ ਤਾਂ ਉਹ ਪੂਰੀ ਜਾਂਚ ਪੜਤਾਲ ਕਰਕੇ ਲਵੇ, ਅਤੇ ਖਾਸ ਕਰਕੇ ਗਗਨਦੀਪ ਕੋਲੋਂ ਤਾਂ ਬਿਲਕੁਲ ਹੀ ਨਾ ਲਵੇ, ਚਾਹੇ ਉਹ ਭੁੱਖਾ ਬੈਠਾ ਰਹੋ, ਪਰ ਇਹਦੇ ਕੋਲੋਂ ਪਸ਼ੂ ਨਾ ਲਓ ਬਾਈ। ਐਡਾ ਝੂਠਾ ਬੰਦਾ ਅਤੇ ਧੋਖੇਬਾਜ਼ ਬੰਦਾ ਆਪਾਂ ਨਹੀਂ ਦੇਖਿਆ। ਕਈ ਭੈਣ ਭਰਾ ਨੇ ਇਹਨਾਂ ਕੋਲੋਂ ਕਈਆਂ ਦੀ ਸਾਈ ਨਹੀਂ ਮੋੜੀ। ਆਪਣੇ ਕੋਲ ਇੱਕ ਭਰਾ ਨੇ ਹੋਰ ਫੋਨ ਕੀਤਾ, ਕਹਿੰਦਾ ਭੈਣੇ ਸਾਡੀ ਸਾਈ ਨਹੀਂ ਸੀ ਮੋੜੀ, ਅਸੀਂ ਜਾ ਕੇ ਲਿਆਏ। ਪਰ ਉਹ ਵੀ ਹਰੇਕ ਬੰਦਾ ਇਹਨਾਂ ਨੂੰ ਮਤਲਬ ਇਹ ਕਹਿੰਦਾ ਵੀ ਐਡੇ ਮਾੜੇ ਬੰਦੇ ਆਪਾਂ ਨਹੀਂ ਦੇਖੇ, ਪਰ ਹੈ ਵੀ ਬਹੁਤ ਮਾੜੇ ਆ ਬਾਈ। ਤੁਸੀਂ ਦੇਖਿਆ ਹੀ ਆ ਭਾਊ ਨੋਕ ਸਿੰਘ ਉਹਨਾਂ ਨੇ ਉਹਦੇ ਨਾਲ ਕੀ ਬਣਾਈ ਹੈ, ਅਤੇ ਫਿਰ ਮਿੰਨਤਾਂ ਕਰਕੇ ਉਹਨਾਂ ਨੂੰ ਪੈਸੇ ਵੀ ਦਿੱਤੇ। ਉਹ ਸਾਡੇ ਵਰਗਿਆਂ ਨੂੰ ਇਸ ਕਰਕੇ ਨਹੀਂ ਦਿੰਦਾ ਕਿ ਆਪਾਂ ਦੂਰ ਬੈਠੇ ਹਾਂ, ਸਾਡੇ ਕੋਲੋਂ ਜਾਇਆ ਨਹੀਂ ਜਾਂਦਾ। ਹੁਣ ਜਾਵਾਂਗੇ ਤਾਂ ਪੰਜ ਹਜ਼ਾਰ ਦੀ ਗੱਡੀ, ਛੇ ਹਜ਼ਾਰ 'ਤੇ ਗੱਡੀ ਲਊ ਕਿਰਾਏ 'ਤੇ, ਅਤੇ ਉਹਦੇ ਕੋਲ ਜਾਣਾ ਪਊਗਾ, ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ, ਜੋ ਵੀ ਹੋ ਗਿਆ, ਪਰ ਆਪਾਂ ਇਹ ਕਹਿੰਦੇ ਹਾਂ ਵੀ ਭਰਾ ਔਨਲਾਈਨ ਪਸ਼ੂ ਤਾਂ ਸਾਰਿਆਂ ਨੇ ਲੈਣੇ ਆ ਭੈਣੇ, ਪਰ ਇਹਦੇ ਕੋਲੋਂ ਤਾਂ ਬਿਲਕੁਲ ਨਾ ਲਵੋ। ਅਤੇ ਅੱਗੇ ਕਿਹਨੇ ਕੀ ਕੀਤਾ, ਜਿਵੇਂ ਵੀ ਆਪਾਂ ਕਿਸੇ ਕੋਲੋਂ ਹੋਰ ਲੈਤੇ, ਚੰਗੇ ਲੈਤੇ ਉਹ ਵੀ ਦੱਸਾਂਗੇ, ਮਾੜੇ ਲੈਤੇ ਉਹ ਵੀ ਦੱਸਾਂਗੇ। ਪਰ ਜਿਹੜੇ ਮਾੜੇ ਵਾਲੀ ਗੱਲ ਆ, ਇਸ ਬੰਦੇ ਕੋਲੋਂ ਤਾਂ ਸਹੁੰ ਖਾ ਲਓ ਵੀ ਪਸ਼ੂ ਲਵੋ ਹੀ ਨਾ, ਚਾਹੇ ਜੋ ਮਰਜ਼ੀ ਹੋ ਜਾਏ। ਐਡਾ ਘਟੀਆ ਅਤੇ ਮਾੜਾ ਬੰਦਾ ਇਹ।
ਤੇ ਇਹਨੂੰ ਆਪਾਂ ਨੇ ਬਹੁਤ ਫੋਨ ਕਰੇ ਸੀ, ਸੰਦੀਪ ਡੈਰੀ ਵਾਲੇ ਨੂੰ ਫੋਨ ਕਰਿਆ, ਸਾਰੇ ਆਪਾਂ ਨੇ ਜਿੰਨੇ ਯੂਟਿਊਬਰ ਆਪਣੇ ਭਰਾ ਨੇ ਵੀਡੀਓ ਵਾਲੇ ਸਾਰਿਆਂ ਨੂੰ ਫੋਨ ਕਰਿਆ, ਭਰਾ ਨੇ ਐਂ ਕਰਿਆ, ਤੇ ਸਾਰੇ ਇਹਦੇ ਪਿੰਡ ਦੇ ਸਰਪੰਚ ਨੂੰ ਕਰਿਆ, ਤੇ ਜਿੰਨੇ ਵਪਾਰੀ ਨੇ ਸਾਰੇ ਆਨਲਾਈਨ ਪਸ਼ੂ ਪਾਉਂਦੇ ਆ ਆਪਣੇ ਅੰਮ੍ਰਿਤਸਰ ਏਰੀਏ, ਤਰਨ ਤਾਰਨ ਏਰੀਏ, ਸਾਰਿਆਂ ਨੂੰ ਆਪਾਂ ਨੇ ਫੋਨ ਕਰਕੇ ਦੱਸਿਆ। ਸਾਰੇ ਕਹਿੰਦੇ ਤੇ ਕਹਿੰਦੇ ਬਈ ਇਹ ਐਡਾ ਮਾੜਾ ਬੰਦਾ ਹੀ ਹੈ, ਇਹਦੇ ਤੁਸੀਂ ਕਿੱਥੋਂ ਫਸ ਗਏ। ਹਰੇਕ ਬੰਦਾ ਕਹਿੰਦਾ ਇਹ ਤੁਸੀਂ ਕਿੱਥੋਂ ਫਸ ਗਏ। ਤੇ ਆਪਣੇ ਕੋਲ ਹੁਣ ਇੱਕ ਭਰਾ ਦਾ ਹੋਰ ਫੋਨ ਆਇਆ ਸੀ, ਉਹ ਕਹਿੰਦਾ ਸਾਨੂੰ ਗੱਭਣ ਮੱਝ ਦਿੱਤੀ ਤੇ ਖਾਲੀ ਨਿਕਲੀ ਘਰੇ ਆ ਕੇ। ਸਾਡੇ ਕੋਲ ਉਹ ਬਾਬੇ ਜਿਹੜੇ ਬਾਬੇ ਦੀਆਂ ਫੋਟੋਆਂ ਲਾਈਆਂ ਉੱਥੇ ਬਰਾਂਡੇ 'ਚ, ਉਹਦੀਆਂ ਸੌਹਾਂ ਚੱਕ ਗਿਆ ਕਹਿੰਦੇ, ਤੇ ਉਹਨਾਂ ਵਿੱਚ ਬੰਦੇ ਬੰਦੇ ਪਾ ਕੇ ਚਲੋ ਪੈਸੇ ਵਾਪਸ ਲੈ ਲਏ। ਆਪਾਂ ਨਹੀਂ ਲੈ ਸਕੇ ਉਦੋਂ, ਆ ਨਹੀਂ ਸਕੇ ਕਿਉਂਕਿ ਮੇਰੇ ਬਈ ਡਿਲੀਵਰੀ ਹੋਈ ਸੀ, ਮੇਰਾ ਸਜੇਰੀਅਨ ਹੋਇਆ ਸੀ ਉਸ ਟਾਈਮ ਤੇ ਮੈਂ ਆ ਨਹੀਂ ਸਕਦੀ, ਮੇਰਾ ਬੱਚਾ ਬਹੁਤ ਛੋਟਾ ਸੀ ਤੇ ਆਪਾਂ ਆ ਨਹੀਂ ਸਕਦੇ ਸੀ। ਹੁਣ ਵੀ ਚਲੋ ਜਿਵੇਂ ਹੋਊਗਾ ਦੇਖਾਂਗੇ, ਆਇਆਗਾ ਤਾਂ ਜ਼ਰੂਰ ਆਵਾਂਗੇ ਤੇ ਇਹਦੇ ਮੂੰਹ ਤੇ ਗੱਲ ਤਾਂ ਕਰਾਂਗੇ ਹੀ ਕਰਾਂਗੇ। ਪੈਸੇ ਦੇਵੇ ਨਾ ਦੇਵੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਇਹਦੀ ਆਪਾਂ ਆਈ ਵੀਡੀਓ 'ਚ ਇਹਦਾ ਨਜ਼ਰ ਸਾਰੇ ਜਿੰਨਾ ਚਿਰ ਆਪਾਂ ਵੀਡੀਓ ਪਾਵਾਂਗੇ ਜਾਂ ਕਿਸੇ ਚੈਨਲ ਤੇ ਹੋਰ ਪਾਵਾਂਗੇ ਜਾਂ ਇੰਟਰਵਿਊ 'ਚ ਇਹਦਾ ਨਾਂ ਜ਼ਰੂਰ ਆਊਗਾ ਤੇ ਪਹਿਲੇ ਨੰਬਰ ਤੇ ਆਊ, ਕਿਉਂਕਿ ਬਈ ਸਭ ਤੋਂ ਵੱਧ ਠੱਗੀਆਂ ਮਾਰੀਆਂ ਨੇ, ਬਹੁਤ ਦਿਲ ਦੁਖਾਇਆ ਨੇ। ਉਹ ਨਾਲੇ ਕਮੇਟੀ ਚੱਕੀ ਸੀ, ਮੈਂ ਕਿਹੋ ਜਿਹੀ ਹਾਲਤ ਸੀ, ਇਹਨੂੰ ਫੋਨ ਕਰਦੀ ਭਰਾ ਆਪਣੀ ਮੈਂਸ ਲੈ ਜਾ ਜਾਂ ਮੇਰੇ ਹੁਣ ਪੈਸੇ ਦੇ ਦੇ, ਬਹੁਤ ਲੋਕਾਂ ਨੇ ਕਰੀ ਪਰ ਇਹਨੇ ਦਿੱਤੇ ਨਹੀਂ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹਦੇ ਕੋਲੋਂ ਜਿੰਨਾ ਬਚ ਹੁੰਦਾ ਬਚੋ ਤੇ ਇਹਦੇ ਕੋਲੋਂ ਪਸ਼ੂ ਨਾ ਲਵੋ, ਉਦੋਂ ਬੈਟਰ ਆ ਤੁਸੀਂ ਮੁੱਲ ਡੈਰੀ ਕੋਲੋਂ ਦੁੱਧ ਲੈ ਲਓ, ਉਹ ਵੀ ਤੁਹਾਨੂੰ ਚੰਗਾ ਰਹੂਗਾ। ਤੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੇ ਵੀ ਆਪਣੀ ਵੀਡੀਓ ਦੇਖੀ ਹੈ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਇਹੋ ਜਿਹੇ ਵਪਾਰੀਆਂ ਨੂੰ ਅੱਗੇ ਤੋਂ ਸਾਹਮਣੇ ਲੈ ਕੇ ਆ ਸਕੀਏ ਤੇ ਜੋ ਜੋ ਆਪਣੇ ਨਾਲ ਆਨਲਾਈਨ ਵਪਾਰ ਦੇ ਵਿੱਚ ਆਪਾਂ ਨੂੰ ਚੰਗਾ ਕੀ ਹੋਇਆ ਤੇ ਮਾੜਾ ਕੀ ਆ ਹੋਇਆ ਆਪਣੇ ਵਿੱਚ, ਉਹ ਵੀ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਤੇ ਉਹਦੇ ਲਈ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਸੋ ਸਾਰਿਆਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇੱਦਾਂ ਦੇ ਲੋਕਾਂ ਦਾ ਆਪਾਂ ਥੋੜ੍ਹਾ ਜਿਹਾ ਸਾਹਮਣੇ ਲੈ ਕੇ ਆ ਸਕੀਏ। ਵੈਸੇ ਤਾਂ ਉਹਦੇ ਉਸ ਦਿਨ ਦਾ ਬਹੁਤ ਫਰਕ ਪੈ ਗਿਆ ਵੀ ਇਹਨਾਂ ਦਾ ਤਾਂ ਬਸ ਕੰਮ ਹੀ ਇਹੀ ਹੈ, ਬਸ ਹਾਰ ਪਾ ਦਿਓ ਤੇ ਇਹਨਾਂ ਨੂੰ ਐਖੜਾਂ ਲਾ ਕੇ ਥਾਪੀਆਂ ਮਾਰੀ ਜਾਣੀਆਂ ਨੇ ਗੱਲੀਆਂ, ਬਸ ਹੋਰ ਕੁਛ ਨਹੀਂ ਹੁੰਦਾ ਇਹਨਾਂ ਕੋਲੇ। ਸੋ ਇਹਨਾਂ ਤੋਂ ਨਾ ਪਸ਼ੂ ਲਓ। ਸਤਿ ਸ਼੍ਰੀ ਅਕਾਲ ਜੀ।